ਭਲੇ ਪੁਰਸ਼ਾਂ ਦਾ ਕਰਦੀ ਐ ਜਸ ਦੁਨੀਆ। ਆ ਭਲੇ ਪੁਰਸ਼ਾਂ ਦਾ ਕਰਦੀ ਐ ਜਸ ਦੁਨੀਆ, ਹੋ ਜਣੇ ਖਣੇ ਦਾ ਰਹਿੰਦਾ ਨਹੀਂਓ ਨਾਮ ਜੱਗ ਤੇ। ਕਈ ਨੇਕੀਆਂ ਖੱਟਦੇ ਲੱਦ ਜਾਂਦੇ, ਕਈ ਸਦਾ ਹੀ ਰਹੇ ਬਦਨਾਮ ਜੱਗ ਤੇ। ਕਈ ਬੀਜ ਕੇ ਬੋਹੜ ਦਾ ਬੀਜ ਇੱਥੇ ਸੱਜਣੋ, ਕਈ ਬੀਜ ਕੇ ਬੋਹੜ ਦਾ ਬੀਜ ਇੱਥੇ, ਐ ਪਰ ਭਾਲਦੇ ਗਿਰੀ ਬਦਾਮ ਜੱਗ ਤੇ। ਹੋਏ ਇੱਥੇ ਸਵਾਰਥੀ ਯਾਰ ਮੈਂ ਬਹੁਤ ਵੇਖੇ, ਬਿਰਲੇ ਹੁੰਦੇ ਨੇ ਸੁਦਾਮਾ ਘਣਸ਼ਿਆਮ ਜੱਗ ਤੇ। ਭਲਿਆਂ ਪੁਰਸ਼ਾਂ ਦੀਆਂ ਯਾਦਾਂ,
ਹੋ ਭਲਿਆਂ ਪੁਰਸ਼ਾਂ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ। ਭਲਿਆਂ ਪੁਰਸ਼ਾਂ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ। ਭਲਿਆਂ ਪੁਰਸ਼ਾਂ ਦੀਆਂ ਯਾਦਾਂ।
ਜ਼ਿੰਦਗੀ ਦਾ ਸਫ਼ਰ ਆਦਮੀ ਲਿਖਿਆ ਜੋ ਕਰਦਾ ਹੈ, ਘੜਿਆ ਜੋ ਫੁੱਟਦਾ ਵੀ ਹੈ, ਜੰਮਿਆ ਜੋ ਮਰਦਾ ਹੈ। ਘੜਿਆ ਜੋ ਫੁੱਟਦਾ ਵੀ ਹੈ, ਜੰਮਿਆ ਜੋ ਮਰਦਾ ਹੈ। ਘੜਿਆ ਜੋ ਫੁੱਟਦਾ ਵੀ ਹੈ, ਜੰਮਿਆ ਜੋ ਮਰਦਾ।
ਹੰਝੂਆਂ ਦੀਆਂ ਨਦੀਆਂ ਨਾ ਪਰ, ਹੰਝੂਆਂ ਦੀਆਂ ਨਦੀਆਂ ਨਾ ਪਰ, ਹਰ ਇੱਕ ਲਈ ਵਹਿਣਗੀਆਂ। ਭਲਿਆਂ ਪੁਰਸ਼ਾਂ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ, ਭਲਿਆਂ ਪੁਰਸ਼ਾਂ ਦੀਆਂ ਯਾਦਾਂ।
ਅੱਖੀਆਂ ਉਡੀਕਦੀਆਂ ਦਿਲ ਵਾਜਾਂ ਮਾਰਦਾ,
ਅੱਖੀਆਂ ਉਡੀਕਦੀਆਂ ਦਿਲ ਵਾਜਾਂ ਮਾਰਦਾ,
ਅੱਖੀਆਂ ਉਡੀਕਦੀਆਂ ਦਿਲ ਵਾਜਾਂ ਮਾਰਦਾ,
ਅੱਖੀਆਂ ਉਡੀਕਦੀਆਂ ਹੋ ਦਿਲ ਵਾਜਾਂ ਮਾਰਦਾ।
ਆ ਜਾ ਪਰਦੇਸੀਆ ਵੇ, ਆ ਜਾ ਪਰਦੇਸੀਆ ਵੇ, ਵਾਸਤਾ ਈ ਪਿਆਰ ਦਾ। ਆ ਜਾ ਤੈਨੂੰ ਅੱਖੀਆਂ,
ਅੱਖੀਆਂ ਜਾ ਤੈਨੂੰ, ਅੱਖੀਆਂ ਉਡੀਕਦੀਆਂ, ਆ ਜਾ ਤੈਨੂੰ ਅੱਖੀਆਂ ਉਡੀਕਦੀਆਂ।
Baba ਜੀ ਤੁਹਾਨੂੰ ਸੰਗਤਾਂ ਉਡੀਕਦੀਆਂ, Baba ਜੀ
ਤੁਹਾਨੂੰ ਸੰਗਤਾਂ ਉਡੀਕਦੀਆਂ, Baba ਜੀ ਤੁਹਾਨੂੰ ਸੰਗਤਾਂ ਉਡੀਕਦੀਆਂ।
ਯਾਦਾਂ ਵਿੱਚ ਸਦਾ ਉਹਨਾਂ ਦੇ ਮੇਲੇ ਹੀ ਲੱਗਦੇ ਨੇ, ਮੜੀਆਂ ਤੇ ਘਿਓ ਦੇ ਦੀਵੇ ਉਹਨਾਂ ਦੇ ਜਗਦੇ ਨੇ, ਮੜੀਆਂ ਤੇ ਘਿਓ ਦੇ ਦੀਵੇ ਉਹਨਾਂ ਦੇ ਜਗਦੇ ਨੇ।
ਗਾਵਣਗੇ Dhadi ਵਾਰਾਂ, Dhadi ਵਾਰਾਂ ਵਾਰਾਂ ਵਾਰਾਂ, ਗਾਵਣਗੇ Dhadi ਵਾਰਾਂ, ਗਾਵਣਗੇ Dhadi ਵਾਰਾਂ, ਸੰਗਤਾਂ ਜੁੜ ਬਹਿਣਗੀਆਂ। ਭਲਿਆਂ ਪੁਰਸ਼ਾਂ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ, ਭਲਿਆਂ ਪੁਰਸ਼ਾਂ ਦੀਆਂ ਯਾਦਾਂ।
ਜੇ ਤੂੰ ਨਹੀਂ ਤੇਰੀਆਂ ਯਾਦਾਂ ਸਹੀ, ਜੇ ਤੂੰ ਨਹੀਂ, ਜੇ ਤੂੰ ਨਹੀਂ ਤੇਰੀਆਂ ਯਾਦਾਂ ਸਹੀ, ਅਸੀਂ ਯਾਦਾਂ ਦੇ ਸਹਾਰੇ ਜੀ ਲਾਂਗੇ।
ਜੇ ਤੂੰ ਨਹੀਂ ਤਾਂ ਤੇਰੀਆਂ ਯਾਦਾਂ ਸਹੀ, ਜੇ ਤੂੰ ਨਹੀਂ ਤੇਰੀਆਂ ਯਾਦਾਂ ਸਹੀ, ਅਸੀਂ ਯਾਦਾਂ ਦੇ ਸਹਾਰੇ ਜੀ ਲਾਂਗੇ।
ਓਏ ਜਿਸ ਦਾ ਹੀ ਸਾਰਾ ਜੀਵਨ ਦੁੱਖਾਂ ਵਿੱਚ ਹੰਢਿਆ ਹੈ, ਜਿਸ ਨੇ ਤੂਫਾਨ ਵੀ ਲਿਆ ਹੋ, ਜਿਸ ਨੇ ਤੂਫਾਨ ਵੀ ਲਿਆ ਚਾਨਣ ਹੀ ਵੰਡਿਆ ਹੈ, ਜਿਸ ਨੇ ਤੂਫਾਨ ਵੀ ਲਿਆ ਚਾਨਣ ਹੀ ਵੰਡਿਆ ਹੈ।
ਸੱਥਾਂ ਵਿੱਚ ਸਦਾ ਉਸ ਦੀਆਂ, ਸੱਥਾਂ ਵਿੱਚ ਸਦਾ ਉਸ ਦੀਆਂ ਬਾਤਾਂ ਹੀ ਪੈਣਗੀਆਂ, ਭਲਿਆਂ ਪੁਰਸ਼ਾਂ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ, ਭਲਿਆਂ
ਭਲਿਆਂ ਪੁਰਸ਼ਾਂ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ, ਭਲਿਆਂ ਪੁਰਸ਼ਾਂ ਦੀਆਂ ਯਾਦਾਂ।
ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇਵੜ ਅਵਰ ਨ ਕੋਏ। ਸਿਮਰ ਨਿਮਰਤਾ ਅਤੇ ਤਿਆਗ ਦੀ ਮੂਰਤ ਤਿੰਨੇ ਸ਼ਬਦਾਂ ਦੇ ਸਮੇਲ ਨੂੰ Sant ਸ਼ਬਦ ਦੇ ਨਾਂ ਨਾਲ ਸਤਿਕਾਰ ਦਿੱਤਾ ਜਾਂਦਾ ਹੈ। 1 ਸਤੰਬਰ 1604 ਈਸਵੀ ਨੂੰ ਪਹਿਲਾ ਹੁਕਮਨਾਮਾ ਜਿਹੜਾ ਪਹਿਲੇ ਪ੍ਰਥਮ ਹੈੱਡ ਗ੍ਰੰਥੀ ਨੇ ਲਿਆ, ਧੰਨ ਧੰਨ Baba ਬੁੱਢਾ ਜੀ ਨੇ ਪਹਿਲਾ ਹੁਕਮਨਾਮਾ ਲਿਆ ਸੰਤਾਂ ਮਹਾਂਪੁਰਸ਼ਾਂ ਦੀ ਸਿਫਤ ਸਲਾਹ ਦੇ ਅੰਦਰ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ ਸਗਲ ਮਨੋਰਥ ਪੂਰੇ। ਜੈ ਜੈਕਾਰ ਪਿਆ ਜਗ ਅੰਤਰ ਲਾਥੇ ਸਗਲ ਵਸੂਰੇ। ਪੂਰਨ ਪੁਰਖ ਚਿਤ ਅਵਿਨਾਸੀ ਜਸ ਵੇਦ ਪ੍ਰਾਣੀ ਗਾਇਆ। ਆਪਣਾ ਬਿਰਦ ਰੱਖਿਆ ਪਰਮੇਸ਼ਰ ਨਾਨਕ ਨਾਮ ਤੇ ਆਇਆ। ਸ਼੍ਰੀ ਮਾਨ ਸੱਚਖੰਡ ਵਾਸੀ ਮਹਾਂਪੁਰਸ਼ Baba ਕਿਰਪਾ Singh Sahib ਜੀ ਮਹਾਂਪੁਰਸ਼, ਮਹਾਂਪੁਰਸ਼ਾਂ ਤੋਂ ਵਰਸਾਏ ਹੋਏ ਮਹਾਂਪੁਰਸ਼ Sant Baba Narayan Singh Ji Moni ਜਦੋਂ ਪਹਿਲਵਾਨੀ ਦੇ ਖੇਤਰ ਦੇ ਵਿੱਚ ਆਏ, ਚੋਟੀ ਦੇ ਪਹਿਲਵਾਨ ਮਹਾਂਪੁਰਸ਼ ਅਖਵਾਏ। ਜਦੋਂ ਕਦੇ ਆਪਾਂ ਵੀਡੀਓ ਵੇਖਦੇ ਹਾਂ ਤੇ ਢੱਡ ਤੇ ਟਣਕਾਰੇ ਲਾਏ ਮਹਾਂ ਢਾਡੀਆਂ ਦੀ ਸ਼੍ਰੇਣੀ ਦੇ ਵਿੱਚ ਮਹਾਂਪੁਰਸ਼ਾਂ ਨੂੰ ਯਾਦ ਕੀਤਾ ਜਾਂਦਾ ਹੈ। ਜਦੋਂ Kirtan ਕੀਤਾ ਤੇ ਮਹਾਂਪੁਰਸ਼ਾਂ ਦੇ ਮਾਖਿਓ ਮਿੱਠੇ ਸ਼ਹਿਦ ਵਰਗੇ ਸ਼ਬਦਾਂ ਨੂੰ ਸੁਣ ਕੇ ਸੰਗਤਾਂ ਮੰਤਰ ਮੁਗਧ ਹੋ ਜਾਇਆ ਕਰਦੀਆਂ ਸਨ। ਰੰਗੇ ਹੋਏ ਮਹਾਪੁਰਸ਼ਾਂ ਦੀਆਂ ਰੰਗੀਆਂ ਹੋਈਆਂ ਰੂਹਾਂ ਗੁਰੂ ਚਰਨਾਂ ਦੇ ਵਿੱਚ ਜੁੜ ਬੈਠੇ। ਗੁਰੂ ਸਤਿਕਾਰੇ, ਗੁਰੂ ਦੁਲਾਰੇ, ਗੁਰੂ ਖਾਲਸਾ ਜੀ Dhadi ਜਥੇ ਦੀ ਗੁਰਫਤਿਹ ਪ੍ਰਵਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਦੇ ਮਾਨ ਸਨਮਾਨੀ ਅੰਦਰ ਜਿਨ੍ਹਾਂ ਦਾ ਆਪਣਾ ਪਰਿਵਾਰਕ Dhadi ਜਥਾ ਹੈ, ਸਤਿਕਾਰਯੋਗ ਮਹਾਂਪੁਰਸ਼ Baba Bharpoor Singh Sahib ਜੀ ਮਹਾਂਪੁਰਸ਼ਾਂ ਵੱਲੋਂ 500 ਰੁਪਏ Dhadi ਜਥੇ ਨੂੰ ਸਨਮਾਨ। ਜਗਜੀਤ Singh ਜੀ ਜੱਗੀ ਉਹਨਾਂ ਵੱਲੋਂ ਇਤਿਹਾਸ ਦਾ ਸਨਮਾਨ। ਸਤਿਕਾਰਯੋਗ ਜਥੇਦਾਰ ਮੱਖਣ Singh ਜੀ ਉਹਨਾਂ ਵੱਲੋਂ ਬੇਅੰਤ ਮਾਨ ਸਨਮਾਨ। ਸਤਿਕਾਰਯੋਗ ਮਹਾਂਪੁਰਸ਼ Baba ਬਲਜੀਤ Singh ਜੀ ਫੱਕਰ Sahib ਮਹਾਂਪੁਰਸ਼ਾਂ ਵੱਲੋਂ ਬੇਅੰਤ ਮਾਨ ਸਨਮਾਨ। ਸਟੇਜ ਦੀਆਂ ਮਹਾਨ ਸੇਵਾਵਾਂ ਨਿਭਾ ਰਹੇ Dhadi ਜਥੇ ਨੂੰ ਬੜਾ ਪ੍ਰੇਮ, ਅਦਬ ਤੇ ਸਤਿਕਾਰ ਕਰਕੇ ਬੜੇ ਲੰਮੇ ਸਮੇਂ ਤੋਂ ਲੈ ਕੇ ਸੰਗਤਾਂ ਦੇ ਦਰਸ਼ਨ ਦਿਦਾਰਿਆਂ ਦੇ ਲਈ ਪ੍ਰੇਮ ਦੇ ਵਿੱਚ ਬਿਠਾ ਕੇ ਰੱਖਣ ਵਾਲੇ ਸਾਡੇ ਬਹੁਤ ਹੀ ਸਨਮਾਨਿਤ ਸਤਿਕਾਰਯੋਗ Baba ਗੁਰਤੇਜ Singh ਜੀ ਤੇਜੀ Sahib, ਉਹਨਾਂ ਦਾ ਵੀ ਧੰਨਵਾਦ। ਆਪਣੇ Dhadi ਜਥੇ ਨੂੰ ਸਮਾਂ ਦੇ ਕੇ ਨਵਾਜਿਆ ਗਿਆ। ਹੋਰ ਭਗਵਾਨ ਭੇਖ ਦੇ ਰੰਗੇ ਹੋਏ ਮਹਾਂਪੁਰਸ਼ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਆਓ ਮੈਂ ਕੇਵਲ ਤੇ ਕੇਵਲ ਕਵਰ ਰਚਨਾ Dhadi ਜਥੇ ਵੱਲੋਂ ਸੰਗਤਾਂ ਦੇ ਚਰਨਾਂ ਦੇ ਵਿੱਚ ਕਹਿ ਜਾਵਾਂ, ਕਿਉਂਕਿ ਬਹੁਤ ਸੰਗਤਾਂ ਆਈਆਂ ਨੇ ਮੇਲੇ ਤੇ, ਪਰ ਕੁਝ ਕਰਮਾਂ ਵਾਲੀਆਂ ਸੰਗਤਾਂ ਨੇ ਜਿਹੜੀਆਂ ਜੋੜ ਮੇਲੇ ਤੇ ਆਈਆਂ ਨੇ ਤੇ ਜਿਨ੍ਹਾਂ ਨੂੰ ਮਹਾਂਪੁਰਸ਼ ਸਤਿਗੁਰਾਂ ਦੇ ਪਾਵਨ ਚਰਨਾਂ ਦੇ ਨਾਲ ਜੋੜ ਰਹੇ ਨੇ। ਆਓ ਪੜਨ ਕਰੀਏ, ਸਤਿਗੁਰਾਂ ਦਾ ਪਾਵਨ ਬਚਨ ਹੈ, ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕੇ ਕਾਰਜ ਰਾਸ। ਆਓ ਗੁਰੂ ਦੇ ਚਰਨਾਂ ਦੇ ਵਿੱਚ ਰੰਗੇ ਜਾਈਏ। ਮਹਾਂਪੁਰਸ਼ਾਂ ਦੀ ਮਹਿਮਾ ਸੀਤਲ ਮਿਸ਼ਰਾ ਗੁਰਮਾ ਵਾਲਾ Dhadi ਜਥਾ ਸੰਗਤਾਂ ਦੀ ਖਿਦਮਤ ਅੰਦਰ ਬੇਨਤੀ ਹੈ।
ਦੁਨੀਆ ਫੁਲਵਾੜੀਆ, ਦੁਨੀਆ ਫੁਲਵਾੜੀਆ, ਬਣ ਕੇ ਆਏ ਸਾਧੂ ਮਾਲੀ, ਤਾਂ ਹੀ ਤਾਂ ਸੰਤਾਂ ਦੇ ਆ ਲੋਕੀ ਦਰ ਤੇ ਖੜੇ ਸਵਾਲੀ, ਤਾਂ ਹੀ ਤਾਂ ਸੰਤਾਂ ਦੇ ਲੋਕੀ ਦਰ ਤੇ ਖੜੇ ਸਵਾਲੀ।
ਹਰ ਪਾਸੇ ਪਿਆਰ ਦੀਆਂ ਸੰਗ ਤੇ ਖਿੜੀਆਂ ਨੇ ਗੁਲਜ਼ਾਰਾਂ, ਹਰ ਪਾਸੇ ਪਿਆਰ ਦੀਆਂ ਸੰਗ ਤੇ ਖਿੜੀਆਂ ਨੇ ਗੁਲਜ਼ਾਰਾਂ। ਸੰਤਾਂ ਬਿਨ ਕੌਣ ਸੁਣੇ ਦੁਖੀਏ ਜੱਗ ਦੀਆਂ ਕੂਕ ਪੁਕਾਰਾਂ, ਸੰਤਾਂ ਬਿਨ ਕੌਣ ਸੁਣੇ ਦੁਖੀਏ ਜੱਗ ਦੀਆਂ ਕੂਕ ਪੁਕਾਰਾਂ।
ਹੈ ਸਬਰ ਸ਼ੁਕਰ ਬਿਰਤੀ ਓ, ਹੈ ਸਬਰ ਸ਼ੁਕਰ ਬਿਰਤੀ, ਨਾ ਕੋ ਵੈਰ ਨਹੀਂ ਬਗਾਨਾ, ਦੁਨੀਆ ਨੂੰ ਤਾਰਨ ਦਾ ਸਾਧੂ ਲੱਭਦੇ ਫਿਰਨ ਬਹਾਨਾ, ਦੁਨੀਆ ਨੂੰ ਤਾਰਨ ਦਾ ਸਾਧੂ ਲੱਭਦੇ ਫਿਰਨ ਬਹਾਨਾ। ਹੋ
ਇਹ ਪਿਆਰ ਵੰਡਣ ਆਈਆਂ, ਇਹ ਪਿਆਰ ਵੰਡਣ ਆਈਆਂ, ਇਹ ਪਿਆਰ ਵੰਡਣ ਆਈਆਂ, ਚੱਲ ਕੇ ਖੁਦ ਸੱਚੀਆਂ ਸਰਕਾਰਾਂ। ਸੰਤਾਂ ਬਿਨ ਕੌਣ ਸੁਣੇ ਦੁਖੀਏ ਜੱਗ ਦੀਆਂ ਕੂਕ ਪੁਕਾਰਾਂ, ਸੰਤਾਂ ਬਿਨ ਕੌਣ ਸੁਣੇ ਦੁਖੀਏ ਜੱਗ ਦੀਆਂ ਕੂਕ ਪੁਕਾਰਾਂ।
ਹੈ ਨਗਰ ਬੈਕੁੰਠਿਓ, ਹੈ ਨਗਰ ਬੈਕੁੰਠ ਉਹ ਜਿੱਥੇ ਕਰਦੇ ਸਾਧੂ ਵਾਸਾ। ਆ ਮੇਰੇ ਸਾਹਮਣੇ ਬੈਠੇ ਨੇ ਸਰਕਾਰਾਂ, Sant ਮਹਾਂਪੁਰਸ਼ ਸੇਖਾ ਝਲੂਰ ਵਾਲੇ, ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਬੜੀ ਪੁਰਾਣੀ ਦੋਸਤੀ ਇਹਨਾਂ ਨਾਲ, Baba Bharpoor Singh Ji ਸੇਖਾ ਝਲੂਰ ਵਾਲੇ। ਅਸੀਂ ਤਹਿ ਦਿਲੋਂ ਧੰਨਵਾਦ ਆ ਵੀਰ ਜਗਸੀਰ Singh Ji ਜੱਗੀ ਢੋਲਕ ਮਾਸਟਰ ਤੇ Baba ਗੁਰਤੇਜ Singh Ji ਤੇਜੀ, ਅਸੀਂ ਇਹਨਾਂ ਦੇ ਤਹਿ ਦਿਲੋਂ ਮਸ਼ਕੂਰ ਹਾਂ। ਜੋ ਸੁਣੋ ਅਗਲੇ ਲੈਣਾ ਬੜੇ ਪਿਆਰ ਨਾਲ ਸਰਵਣ ਕਰੋ ਜੀ। ਹੈ ਨਗਰ ਬੈਕੁੰਠ ਉਹ ਜਿੱਥੇ ਕਰਦੇ ਸਾਧੂ ਵਾਸਾ, ਦਿੰਦੇ ਮਾਣ ਨਿਮਾਣਿਆਂ ਨੂੰ ਹਰ ਥਾਂ ਸੰਤਾਂ ਦਾ ਪ੍ਰਵਾਸਾ। ਜੰਗਲਾਂ ਵਿੱਚ ਮੰਗਲ ਲੱਗ ਜਾਂਦੇ ਜਿੱਥੇ ਹੋਵੇ ਵਾਸਾ ਸੰਤਾਂ ਦਾ। ਇਹੋ ਕੁੱਲ ਡੋਬਣ ਦੀ ਨੀਤੀ ਐ ਜੋ ਕਰੇ ਤਮਾਸ਼ਾ ਸੰਤਾਂ ਦਾ। ਦਿਲ ਧੀਰਜ ਬਣ ਕੇ ਉਹ ਡੋਲੇ ਨਾ ਐਸਾ ਤਰਵਾਸਾ ਸੰਤਾਂ ਦਾ। ਰੱਬ ਨੂੰ ਵੀ ਮੰਨਣਾ ਉਹ ਪੈ ਜਾਂਦਾ, ਰੱਬ ਨੂੰ ਵੀ ਮੰਨਣਾ ਉਹ ਪੈ ਜਾਂਦਾ,
ਰੱਬ ਨੂੰ ਵੀ ਮੰਨਣਾ, ਮੰਨਣਾ, ਰੱਬ ਨੂੰ ਵੀ ਮੰਨਣਾ, ਰੱਬ ਨੂੰ ਵੀ ਮੰਨਣਾ ਪੈ ਜਾਂਦਾ।
ਉਹ ਰੱਬ ਨੂੰ ਵੀ ਮੰਨਣਾ ਉਹ ਪੈ ਜਾਂਦਾ। ਕੀਤਾ ਅਰਦਾਸਾ ਉਹ ਸੰਤਾਂ ਦਾ, ਕੀਤਾ ਅਰਦਾਸਾ ਉਹ ਸੰਤਾਂ ਦਾ, ਕੀਤਾ ਅਰਦਾਸਾ ਸੰਤਾਂ ਦਾ। ਹੈ ਨਗਰ ਬੈਕੁੰਠ ਉਹ ਜਿੱਥੇ ਕਰਦੇ ਸਾਧੂ ਵਾਸਾ, ਦਿੰਦੇ ਮਾਣ ਨਿਮਾਣਿਆਂ ਨੂੰ ਹਰ ਥਾਂ ਸੰਤਾਂ ਦਾ ਪ੍ਰਵਾਸਾ।
ਆ ਮਿਲਣ ਪਿਆਰਿਆਂ ਨੂੰ, ਆ ਮਿਲਣ ਪਿਆਰਿਆਂ ਨੂੰ, ਆ ਮਿਲਣ ਪਿਆਰਿਆਂ ਨੂੰ, ਖੜਕਣ ਪਿਆਰ ਦੀਆਂ ਜਦ ਤਾਰਾਂ। ਸੰਤਾਂ ਬਿਨ ਕੌਣ ਸੁਣੇ ਦੁਖੀਏ ਜੱਗ ਦੀਆਂ ਕੂਕ ਪੁਕਾਰਾਂ। ਸੰਤਾਂ ਬਿਨ ਕੌਣ ਸੁਣੇ ਦੁਖੀਏ ਜੱਗ ਦੀਆਂ ਕੂਕ ਪੁਕਾਰਾਂ।
ਇਹ ਮਾਨਸ ਦੇਹੀ ਜੋ ਬੰਦਿਆ, ਮਾਨਸ ਦੇਹੀ ਜੋ, ਵਾਰੇ ਬਲਹਾਰੇ ਜਾਵਾਂ ਸਦਾ ਉਹਦੀ ਸ਼ਾਨ ਦੇ, ਜਿਸ ਦੀਆਂ ਕੁਦਰਤਾਂ ਬਣਾਇਆ ਸੋਹਣਾ ਬੰਦਾ ਏ। ਅੱਡੋ ਅੱਡੀ ਜੋੜ ਕੇ ਜੁਗਤ ਨਾਲ ਹੱਡੀਆਂ ਨੂੰ ਕੀਤੀ ਤੂੰ ਸਫਾਈ ਸੋਹਣੀ, ਫੇਰ ਫੇਰ ਰੰਦਾ ਏ। ਉਤੋਂ ਚਿੱਟੇ ਪੋਚੇ ਨਾਲ ਪੋਚਿਆ ਮਨਾਰਾ ਸੋਹਣਾ, ਅੰਦਰ ਲਹੂ ਪਾਕ ਮਲ ਮੂਤ ਭਰੀ ਗੰਦਾ ਏ। ਬੰਦਾ ਹੋ ਕੇ ਬੰਦਾ ਕਰੇ ਬੰਦਗੀ ਤਾਂ ਬੰਦਾ ਚੰਗਾ, ਉਹ ਬੰਦਗੀ ਬਗੈਰ ਬੰਦਾ ਗੰਦੇ ਤੋਂ ਵੀ ਗੰਦਾ ਏ। ਬੰਦਗੀ ਬਗੈਰ ਬੰਦਾ ਗੰਦੇ ਤੋਂ ਵੀ ਗੰਦਾ ਏ। ਅਰਜ਼ਾਂ ਬਲਬੀਰ ਦੀਆਂ, ਇਹ ਜਿਹੜੀ ਕਵਿਤਾ ਲਿਖੀ ਹੈ Baba ਜੀ ਬਲਬੀਰ Singh Ji ਘੁੰਨ MLA Sahib, ਉਹਨਾਂ ਦੀ ਰਚਨਾ ਲਿਖੀ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ। ਉਹ ਅਰਜ਼ਾਂ ਬਲਬੀਰ ਦੀਆਂ, ਉਹ ਅਰਜ਼ਾਂ ਬਲਬੀਰ ਦੀਆਂ, ਅਰਜ਼ਾਂ ਬਲਬੀਰ ਦੀਆਂ, Baba ਜੀ ਦਰ ਤੇਰੇ ਤੇ ਕਰੀਆਂ, ਤਾਹੀ ਦਰ ਤੇਰੇ ਤੇ ਫੁੱਲ ਬਰਸਾਉਣ ਇੰਦਰ ਦੀਆਂ ਪਰੀਆਂ। ਅਰਜ਼ਾਂ ਬਲਬੀਰ ਦੀਆਂ Baba ਜੀ ਦਰ ਤੇਰੇ ਤੇ ਕਰੀਆਂ, ਤਾਹੀ ਦਰ ਤੇਰੇ ਤੇ ਫੁੱਲ ਬਰਸਾਉਣ ਇੰਦਰ ਦੀਆਂ ਪਰੀਆਂ ਹੋ।
ਸੀਤਲ ਤੇ ਮਿਸ਼ਰੇ ਜੋ, ਸੀਤਲ ਤੇ ਮਿਸ਼ਰੇ ਜੋ, ਸੀਤਲ ਤੇ ਮਿਸ਼ਰੇ ਜੋ, ਹਰ ਪਲ ਚਰਨਾਂ ਵਿੱਚ ਗੁਜ਼ਾਰਾਂ। ਸੰਤਾਂ ਬਿਨ ਕੌਣ ਸੁਣੇ ਦੁਖੀਏ ਜੱਗ ਦੀਆਂ ਕੂਕ ਪੁਕਾਰਾਂ। ਸੰਤਾਂ ਬਿਨ ਕੌਣ ਸੁਣੇ ਦੁਖੀਏ ਜੱਗ ਦੀਆਂ
ਜੱਗ ਦੀਆਂ ਕੂਕ ਪੁਕਾਰਾਂ। ਸੰਤਾਂ ਬਿਨ ਕੌਣ ਸੁਣੇ ਦੁਖੀਏ ਜੱਗ ਦੀਆਂ ਕੂਕ ਪੁਕਾਰਾਂ ਹੋ।
ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਆਓ ਸਤਿਗੁਰਾਂ ਦੇ ਪਾਵਨ ਚਰਨਾਂ ਦੇ ਨਾਲ ਜੁੜਨ ਦਾ ਯਤਨ ਕਰੀਏ। ਸਤਿਕਾਰਯੋਗ Baba ਗੁਰਤੇਜ Singh Ji ਤੇਜੀ Sahib, ਉਹਨਾਂ ਵੱਲੋਂ ਸਨਮਾਨ। ਵੱਡੀਆਂ ਸੇਵਾਵਾਂ ਨਿਭਾ ਰਹੇ ਨੇ ਮਹਾਂਪੁਰਸ਼ Baba Ranjit Singh Sahib ਜੀ, ਮਹਾਂਪੁਰਸ਼ਾਂ ਵੱਲੋਂ ਸਨਮਾਨ। ਮਹਾਂਪੁਰਸ਼ Baba Bharpoor Singh Ji, ਮਹਾਂਪੁਰਸ਼ਾਂ ਵੱਲੋਂ ਸਨਮਾਨ। Baba ਬਲਜੀਤ Singh Ji ਫੱਕਰ, ਮਹਾਂਪੁਰਸ਼ਾਂ ਵੱਲੋਂ, ਸਮੁੱਚੀਆਂ ਸੰਗਤਾਂ ਵੱਲੋਂ ਬੇਅੰਤ ਮਾਣ ਸਨਮਾਨ। ਸੋ ਆਓ ਅਗਲੀ ਸਟੇਜ ਦੀ ਕਾਰਵਾਈ ਸਤਿਕਾਰਯੋਗ Baba ਗੁਰਤੇਜ Singh Ji ਤੇਜੀ Sahib, ਉਹਨਾਂ ਪਾਸੋਂ ਸੁਣੋ। ਹੋਈਆਂ ਭੁੱਲ ਚੁੱਕਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।